ਬੇਨਤੀ ਆ ਵੀ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਮ ਨਾਨ ਪੋਲਿਟਿਕਲ ਵੱਲੋਂ ਜਿਹੜਾ ਮੋਰਚਾ ਸ਼ੁਰੂ ਕੀਤਾ ਗਿਆ ਵਾ ਮੋਦੀ ਦੀ ਸਰਕਾਰ ਉਹਦੀਆਂ ਪੂਰੀਆਂ ਏਜੰਸੀਆਂ ਔਰ ਚਾਹੇ ਕੋਈ ਵੀ ਸਰਕਾਰਾਂ ਹੋਣ ਉਹਦੀਆਂ ਏਜੰਸੀਆਂ ਪੂਰਾ ਜ਼ੋਰ ਲਾ ਰਹੀਆਂ ਨੇ ਵੀ ਕੁਝ ਗੱਲਾਂ ਨੂੰ ਸਾਬਤ ਕੀਤਾ ਜਾ ਸਕੇ ਲੋਕਾਂ ਚ ਇਹ ਦਵੰਦਵਾਦ ਪਿਤ ਪੈਦਾ ਕੀਤਾ ਜਾ ਸਕੇ ਵੀ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ ਔਰ ਉਹ ਕਿਸਾਨਾਂ ਵਾਲੀ ਫੋਟ ਨੂੰ ਵਿਸ਼ੇਸ਼ ਕਰਕੇ ਉਭਾਰਨ ਦਾ ਯਤਨ ਕਰ ਰਹੇ ਆ ਵੀ ਲੋਕ ਇੱਕ ਮੁਠ ਨਾ ਹੋਣ ਮੈਂ ਕਹਿੰਨਾ ਪੰਜਾਬੀਓ ਪੰਜਾਬ ਦੇ 3 ਕਰੋੜ ਜਨਤਾ ਤੋਂ ਮੋਦੀ ਸਰਕਾਰ ਵੱਡੀ ਨਹੀਂ ਹੈਗੀ ਇਹ ਪੰਜਾਬ ਦੇ ਲੋਕਾਂ ਦਾ અપਮਾਨ ਹੋਊਗਾ ਇਧਰਲੇ ਪਾਸੇ ਹਰਿਆਣਾ ਵਾਂ ਇੰਨੀ ਆਬਾਦੀ 2-3 ਕਰੋੜ ਦੇ ਲਾਗੇ ਹਰਿਆਣੇ ਦੀ ਹੈਗੀ ਜਿਹੜੀ ਸਿੱਧੇ ਸੰਘਰਸ਼ੇ ਪਏ ਹੋਇਆ ਬਾਕੀ ਸੂਬਿਆਂ ਵਿੱਚ ਵੀ ਅੰਦੋਲਨ ਹੈ ਔਰ ਪੰਜਾਬੀਆਂ ਨੇ ਜੇ ਇੱਕਮਾਨ ਕਰਕੇ ਕੋਈ ਵੀ ਮਸਲੇ ਦੇ ਉੱਤੇ ਚਾਹੇ ਪੰਜਾਬ ਦਾ ਕਿਸਾਨ ਮਜ਼ਦੂਰ ਹੋਵੇ ਪੰਜਾਬ ਦਾ ਹਿੰਦੂ ਹੋਵੇ ਚਾਹੇ ਪੰਜਾਬ ਦੇ ਮੁਲਾਜ਼ਮ ਹੋਣ ਚਾਹੇ ਪੰਜਾਬ ਦੇ ਛੋਟੇ ਦੁਕਾਨਦਾਰ ਹੋਣ ਚਾਹੇ ਪੰਜਾਬ ਦਾ ਵਪਾਰੀ ਛੋਟਾ ਹੋਵੇ ਚਾਹੇ ਰੇੜੀ ਫੜੀ ਵਾਲਾ ਕੋਈ ਵੀ ਹੋਵੇ ਜਦੋਂ ਪੰਜਾਬ ਦੇ ਹਿੱਤ ਲਈ ਉਹ ਇੱਕ ਮਿਟ ਹੋ ਕੇ ਖੜ ਜਾਂਦਾ ਵਾ ਕੋਈ ਦੁਨੀਆ ਦੀ ਤਾਕਤ ਉਹਨੂੰ ਇਹ ਮੋਰਚਾ ਜਿੱਤਣ ਦੇ ਵਿੱਚ ਰੋਕ ਨਹੀਂ ਸਕਦੀ ਜਿਹੜਾ ਹੁਣ ਤੁਸੀਂ ਜਿਸ ਪਾਸੇ ਵੱਲ ਵਧ ਰਹੇ ਕਿ ਜਿਹੜੀ ਮੋਦੀ ਸਰਕਾਰ ਦੀ ਪੰਜਾਬ ਤੇ ਸਰਕਾਰ ਦੀਆਂ ਕੇਂਦਰ ਤੇ ਸਰਕਾਰ ਦੀਆਂ ਏਜੰਸੀਆਂ ਦੀ ਇਸ ਵੇਲੇ ਸਿਰ ਦੱਦੀ ਬਣੀ ਹੋਈ ਆ ਔਰ ਦੂਜਾ ਸਵਾਲ ਪੀ ਪੰਜਾਬ ਦੀਆਂ ਸਾਰੀਆਂ ਧਿਰਾਂ ਕਿਸਾਨਾਂ ਮਜ਼ਦੂਰਾਂ ਦੀਆਂ ਸੋਹਰਦ ਨੇ ਇਸ ਇਸ ਮੋਰਚੇ ਦੀਆਂ ਮੰਗਾਂ ਪ੍ਰਤੀ ਅਰੇ ਮੋਰਚਾ ਜਿੱਤਿਆ ਜਾਵੇ ਜੜੀਆਂ ਭਰਾਓ ਧਿਰਾਂ ਕੋਈ ਉਹ ਨਾਂ ਸਿਹਰਦ ਹੋਣ ਗਿਆ ਉਹਨਾਂ ਨੂੰ ਆਪੇ ਪੰਜਾਬੀ ਸਾਫ ਕਰਾ ਲੈਣਗੇ ਉਹਨਾਂ ਕੋਲੇ ਦੂਸਰਾ ਪ੍ਰਚਾਰ ਮੱਧਮਚ ਔਰ ਇਹ ਔਰ ਇਹ ਮੁੱਦਾ ਬਾਹਰ ਆ ਜਾਊ ਪਈ ਇਹ ਦੋ ਜਥੇਬੰਦੀਆਂ ਸਭ ਤੋਂ ਸਭ ਤੋਂ ਜਿਹੜਾ ਗਲਤ ਪ੍ਰਚਾਰ ਇਹ ਭਰਾਓ ਦੋ ਫੋਰਮ ਨੇ ਕਿਸਾਨ ਮਜ਼ਦੂਰ ਮੋਰਚਾ ਐਸਕੇਮ ਨੌਨ ਪੋਲਿਟਿਕਲ ਪੰਜਾਬ ਦੇ ਵਿੱਚ ਤੁਸੀਂ ਇੰਨਾ ਬੱਤੀਆਂ ਦੇ ਵਿੱਚੋਂ ਸਾਡੇ ਨਾਲ ਕਹਿੰਦੇ ਸਰਜੀਤ ਸਿੰਘ ਫੂਲ ਸੀਗੇ ਮਨਜੀਤ ਸਿੰਘ ਰਾਏ ਸੀਗੇ ਇਹ ਹਿੱਸਾ ਹੀ ਸੀਗੇ ਇਹਨਾਂ ਦੇ ਔਰ ਉਹ ਕਿਵੇਂ ਚੀਜ਼ਾਂ ਨੂੰ ਵਿਗਾੜ ਕੇ ਪੇਸ਼ ਕਰਨਗੇ ਬਹਿਰੂ ਸਾਹਿਬ ਉਹ ਵੀ ਇਹਨਾਂ ਬੱਤੀਆਂ ਦਾ ਹਿੱਸਾ ਹੀ ਸੀਗੇ ਆ ਉਦੋਂ ਬਾਅਦ ਹਜੇ ਪੰਜਾਬ ਵਾਲਿਆਂ ਨੂੰ ਮੈਂ ਦੱਸ ਰਿਹਾ ਦੂਜੇ ਪਾਸੇ ਡੱਲੇਵਾਲ ਸਾਹਿਬ ਕੋਟ ਬੁੱਢਾ ਜੀ ਤਕਰੀਬਨ 10 ਜਥੇਬੰਦੀਆਂ ਉਹਨਾਂ ਬੱਤੀਆਂ ਚੋਂ ਹੀ ਨੇ ਦੋਆ ਫੋਰਮਾਂ ਦੇ ਨਾਲ ਕਿਸਾਨ ਮਜ਼ਦੂਰ ਮੋਰਚੇ ਨਾਲ ਪੰਜਾਬ ਦੀਆਂ 10 ਜਥੇਬੰਦੀਆਂ ਨੇ ਔਰ ਐਸਕੇਮ ਨਾਨ ਪੋਲਿਟਿਕਲ ਨਾ 14 ਜਥੇਬੰਦੀਆਂ 4 24 ਜਥੇਬੰਦੀਆਂ ਪੰਜਾਬ ਦੀਆਂ ਨੇ ਪੰਜਾਬ ਦੀ ਗੱਲ ਕਰ ਰਿਹਾ ਬਾਹਰ ਦੀ ਨਹੀਂ ਗੱਲ ਕਰ ਰਿਹਾ ਦੋਆ ਫੋਰਮਾ ਹੈਡ ਸੈਂਕੜੇ ਸੈਂਕੜੇ ਜਥੇਬੰਦੀਆਂ ਨੇ ਹੋ ਸਕਦਾ ਕੁਝ ਐਡੀਟਰਾਂ ਨੂੰ ਪੈਸੇ ਦਿੱਤੇ ਹੋਣ ਉਹ ਗੱਲਾਂ ਤੁਸੀਂ ਜਦੋਂ ਪਹਿਲੂ ਮੋਰਚਾ ਚੱਲਿਆ ਉਦੋਂ ਵੀ ਇਹ ਪਾੜਾ ਬਾਹਰ ਹੰਦਾ ਯਤਨ ਕੀਤਾ ਕਿ ਹੁਣ ਵੀ ਬਾਹਰ ਆ ਜਾਊਗਾ ਇਸ ਕਰਕੇ ਪੰਜਾਬੀਓ ਘਬਰਾਇਓ ਨਾ ਸਾਨੂੰ 3 ਕਰੋੜ ਪੰਜਾਬੀਆਂ ਤੇ ਪੂਰ ਫੁੱਲ ਯਕੀਨ ਆ ਕਿ ਇਹ ਮੋਰਚਾ ਜਿੱਤ ਕੇ ਦੇਣਗੇ ਇਸ ਕਰਕੇ ਅੱਜ 10 ਮਹੀਨੇ ਪੂਰੇ ਹੋ ਰਹੇ ਨੇ ਔਰ ਵੱਤ ਤੋਂ ਵੱਤ ਗਿਣਤੀ ਵਿੱਚ ਸ਼ੰਭੂ ਬਾਰਡਰ ਖਡੌਰੀ ਬਾਰਡਰ ਉਹਨਾਂ ਤੇ ਸਾਨੂੰ ਪਹੁੰਚਣਾ ਚਾਹੀਦਾ ਹੈਗਾ ਡੱਲੇਵਾਲ ਜਿਹਦਾ ਮਰਨ ਮਰਤਾ ਦੇ 18ਵੇਂ ਦਿਨ ਵਿੱਚ ਸ਼ਾਮਲ ਹੋ ਗਿਆ ਮੋਰਚਾ ਅੱਜ 306ਵੇਂ ਦਿਨ ਵਿੱਚ ਸ਼ਾਮਲ ਹੋ ਗਿਆ ਔਰ ਕੱਲ ਦਿੱਲੀ ਕੂਚ ਕਰੂਗਾ 101 ਕਿਸਾਨਾਂ ਮਜ਼ਦੂਰਾਂ ਦਾ ਜਥਾ ਜਸਵਿੰਦਰ ਸਿੰਘ ਲੋਂਗੋਵਾਲ ਮਲਕੀ ਸਿੰਘ ਗੁਲਾਮੀ ਵਾਲਾ ਆਦ ਆਗੂਆਂ ਦੀ ਅਗਵਾਈ ਵਿੱਚ